ਸਤਿ ਸ਼੍ਰੀ ਅਕਾਲ ਜੀ। ਆਸ ਕਰਦੀ ਹਾਂ ਕਿ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ। ਇੱਕ ਬੇਨਤੀ ਹੈ ਛੋਟੀ ਜੀ ਕਿ ਜਿਹੜੀਆਂ ਵਿੱਚ ਆਵਾਜ਼ਾਂ ਸੁਣਦੀਆਂ ਨੇ, ਪਲੀਜ਼ ਅਵੋਇਡ ਕਰਿਓ। ਮੈਂ ਕੋਸ਼ਿਸ਼ ਕਰਾਂਗੀ ਕਿ ਮੈਂ ਉੱਚੀ ਬੋਲ ਕੇ ਦੱਸ ਸਕਾਂ। ਗੁਰੂ ਪਿਆਰਿਓ, ਤੁਸੀਂ ਥੰਬਨੇਲ ਤਾਂ ਦੇਖ ਹੀ ਲਿਆ ਹੋਵੇਗਾ ਕਿ ਜਿਵੇਂ ਕਿ ਕਿਹੜੇ ਉਹ ਦੋ ਮੰਤਰ ਨੇ ਜਿਹਦੇ ਨਾਲ ਰਿੱਧੀਆਂ ਸਿੱਧੀਆਂ ਆਉਣ ਲੱਗ ਜਾਂਦੀਆਂ ਹਨ। ਜਿਹੜੀਆਂ ਸੁੱਤੀਆਂ ਸ਼ਕਤੀਆਂ ਨੇ ਸਾਡੇ ਅੰਦਰ, ਉਹ ਜਾਗ ਜਾਂਦੀਆਂ ਨੇ। ਭਾਵ ਸਾਡਾ ਜਿਹੜਾ ਮਨ ਹੈ ਸੁਸਤ ਪਿਆ, ਸੁੱਤਾ ਪਿਆ, ਦੁਖੀ ਹੋਇਆ ਪਿਆ, ਇਹ ਜਾਗ ਜਾਂਦਾ, ਇਹ ਐਕਟਿਵ ਹੋ ਜਾਂਦਾ। ਔਰ ਇਸ ਨਾਲ ਮੰਤਰਾਂ ਦੇ ਨਾਲ ਸਾਡੇ ਅੰਦਰ ਪਾਵਰ ਆ ਜਾਂਦੀ ਹੈ, ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ, ਸਾਨੂੰ ਚੰਗਾ ਚੰਗਾ ਫੀਲ ਹੋਣ ਲੱਗ ਜਾਂਦਾ। ਸਾਡੇ ਅੰਦਰੋਂ ਜਿੰਨਾ ਵੀ ਗੰਦ ਮੈਲ ਭਰਿਆ ਹੁੰਦਾ ਉਹ ਸਾਰਾ ਨਿਕਲ ਜਾਂਦਾ। ਮੇਰਾ ਕਹਿਣ ਦਾ ਭਾਵ ਇਹ ਹੈ, ਗੰਦ ਤੋਂ ਮਤਲਬ ਕਿ ਜਿਹੜੇ ਸਾਡੇ ਵਿਚਾਰ, ਜਿਹੜੀ ਸਾਡੀ ਸੋਚ, ਮਤਲਬ ਅਸੀਂ ਸਾਰਾ ਦਿਨ ਸੋਚੀ ਜਾਂਦੇ ਹਾਂ ਬੈਠੇ ਆਪਣਾ ਕੰਮਾਂ ਦਾ, ਬੱਚਿਆਂ ਦਾ, ਜਾਂ ਕਿਸੇ ਵੀ ਹੋਰ ਟੈਨਸ਼ਨਾਂ ਲਈ ਜਾਂਦੇ ਹਾਂ, ਜਾਂ ਕਿਸੇ ਬਾਰੇ ਮਾੜਾ ਚੰਗਾ ਸੋਚਦੇ ਹਾਂ, ਜਾਂ ਨਿੰਦਿਆ ਚੁਗਲੀ ਲਾ ਲਓ। ਤੁਸੀਂ ਨਾ ਕਦੇ ਵੀ ਇੱਕ ਚੀਜ਼ ਦੇਖਿਓ ਕਿ ਸੌਣ ਤੋਂ ਪਹਿਲਾਂ ਸਾਡਾ ਮਨ ਜੇ ਭਾਰੀ ਭਾਰੀ ਹੈ, ਦਿਮਾਗ ਭਾਰੀ ਭਾਰੀ ਬੁੱਝ ਹੋਇਆ ਪਿਆ, ਤੁਸੀਂ 5-7 ਮਿੰਟ ਬੈਠ ਕੇ ਸਿਰਫ ਇਹ ਮੰਤਰਾਂ ਦਾ ਜਾਪ ਕਰਨਾ ਹੈ। ਤੁਸੀਂ ਦੇਖੋਗੇ ਕਿ ਜਿਉਂ ਹੀ ਤੁਸੀਂ ਮੰਤਰਾਂ ਦਾ ਜਾਪ ਕਰੋਗੇ, ਇਹ ਸਾਰਾ ਤੁਹਾਡੇ ਅੰਦਰੋਂ ਜਿਹੜਾ ਭਰਿਆ ਹੋਇਆ ਸਾਰੇ ਦਿਨ ਦਾ, ਇਹ ਬਾਹਰ ਨਿਕਲ ਕੇ ਚਲਿਆ ਜਾਵੇਗਾ ਔਰ ਤੁਹਾਨੂੰ ਬਹੁਤ ਸੋਹਣੀ ਨੀਂਦ ਆਵੇਗੀ। ਗੁਰੂ ਪਿਆਰਿਓ, ਹਮੇਸ਼ਾ ਇੱਕ ਗੱਲ ਯਾਦ ਰੱਖਿਓ ਕਿ ਸੌਣ ਤੋਂ ਪਹਿਲਾਂ ਮਨ ਦੇ ਉੱਪਰ ਕੋਈ ਵੀ ਕਿਸੇ ਵੀ ਗੱਲ ਦਾ ਬੋਝ ਨਹੀਂ ਹੋਣਾ ਚਾਹੀਦਾ। ਅਗਰ ਤੁਹਾਡੇ ਦਿਮਾਗ ਦੇ ਵਿੱਚ ਕਿਸੇ ਗੱਲ ਦਾ ਮਨ ਦਾ ਬੋਝ ਹੈ ਨਾ, ਉਸਨੂੰ ਕਲੀਅਰ ਕਰੋ। ਜੇ ਲੱਗਦਾ ਵੀ ਸਾਡੇ ਉਸ ਕਿਸੇ ਕਰਕੇ, ਜਿਹਦੇ ਕਰਕੇ ਵੀ ਆ, ਉਹ ਚੀਜ਼ ਨਹੀਂ ਹੋ ਪਾ ਰਹੀ, ਤਾਂ ਇਹ ਮੰਤਰਾਂ ਦਾ ਜਾਪ ਕਰੋ ਬੈਠ ਕੇ। ਅਤੇ ਉਹ ਮੰਤਰ ਕਿਹੜੇ ਨੇ, ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ। ਇੱਕ ਵਾਰ ਨਾ ਛੋਟੀ ਜਿਹੀ ਗੱਲ ਹੈ ਕਿ ਮਸਕੀਨ ਜੀ ਨੂੰ ਇਹ ਚੀਜ਼ ਦੱਸੀ ਸੀ, ਹੰਸਾਲੇ ਸੰਤ ਮਹਾਂਪੁਰਸ਼ ਵੀ ਇਹ ਗੱਲਾਂ ਕਰਦੇ ਹੁੰਦੇ ਸੀ ਕਿ ਉਹਨਾਂ ਨੂੰ ਕੋਈ ਮਿਲਿਆ, ਉਹ ਕਹਿੰਦੇ ਭਾਈ ਦੋ ਮੰਤਰ ਹੀ ਨੇ ਜਿਹੜੇ ਸਾਡੀਆਂ ਸ਼ਕਤੀਆਂ ਨੂੰ ਜਗਾ ਸਕਦੇ ਨੇ। ਅਤੇ ਮਸਕੀਨ ਜੀ ਕਹਿੰਦੇ ਵੀ ਮੈਨੂੰ ਵੀ ਦੱਸੋ ਉਹ ਗੱਲ ਵੀ ਕਿਹੜੇ ਮੰਤਰ ਨੇ ਉਹ। ਉਹ ਕਹਿੰਦੇ ਇੱਕ ਮੰਤਰ ਹੈਗਾ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਸ ਨੂੰ ਤੁਸੀਂ ਸੁਰਤ ਲਾ ਕੇ ਬੈਠੋਗੇ, ਵਾਹਿਗੁਰੂ ਦਾ ਜਪਣਾ, ਜੋ ਤੁਸੀਂ ਮੂੰਹ ਦੇ ਵਿੱਚੋਂ ਬੋਲਣਾ, ਉਸਨੂੰ ਕੰਨਾਂ ਰਾਹੀਂ ਸੁਣਨਾ। ਵਾਹਿਗੁਰੂ ਬੋਲੋਗੇ, ਕੰਨ ਸੁਣਦੇ ਹੈ, ਕੰਨਾਂ ਰਾਹੀਂ ਅੰਦਰ ਜਾਂਦਾ, ਅੰਦਰ ਜਾਂਦੀ ਹੈ ਆਵਾਜ਼, ਔਰ ਅੰਦਰੋਂ ਜਿਹੜਾ ਗੰਦ ਮੰਦ ਪਿਆ ਹੁੰਦਾ ਸਾਡੇ ਅੰਦਰ, ਉਹਦੇ ਉੱਪਰ ਜਾ ਕੇ ਇਹ ਅਟੈਕ ਕਰਦਾ। ਜਦੋਂ ਪਵਿੱਤਰ ਰਸਨਾ ਜਪਦੀ ਹੈ ਔਰ ਮਾਲਕ ਦਾ ਨਾਮ ਸਿਮਰਨ ਕਰਕੇ ਅੰਦਰ ਜਾਂਦਾ, ਤਾਂ ਜਿਹੜੇ ਉਹ ਬਾਹਰ ਅੰਦਰ ਵਿਕਾਰ ਚੱਲ ਰਹੇ ਹੁੰਦੇ ਨੇ ਬੇਕਾਰ, ਉਹ ਸਾਰੇ ਬਾਹਰ ਆਉਣੇ ਸ਼ੁਰੂ ਹੋ ਜਾਂਦੇ ਨੇ। ਕਿਉਂਕਿ ਜਿੱਥੇ ਵੀ ਗੁਰੂ ਪਿਆਰਿਓ ਮਾਲਕ ਦਾ ਸਿਮਰਨ ਹੈ, ਕੀਰਤਨ ਹੈ, ਜਾਪ ਚੱਲ ਰਿਹਾ ਹੈ, ਉੱਥੇ ਜਿਹੜੇ ਆ ਕਾਮ ਕ੍ਰੋਧ ਇਹ ਨਹੀਂ ਰਹਿ ਸਕਦੇ, ਇਹ ਨਾਸ ਹੁੰਦੇ ਆ, ਬਾਹਰ ਨਿਕਲਦੇ ਆ। ਦੂਜਾ ਦੱਸਿਆ ਸੀ ਉਹਨਾਂ ਨੇ ਅੱਲਾ। ਵਾਹਿਗੁਰੂ ਤੇ ਅੱਲਾ ਦੋਨਾਂ ਦਾ ਜਿਹੜਾ ਜਪਣ ਦਾ ਤਰੀਕਾ ਹੈ, ਜੋ ਉਹਦੇ ਵਿੱਚੋਂ ਆਪਾਂ ਨੂੰ ਆਨੰਦ ਪ੍ਰਾਪਤ ਹੁੰਦਾ, ਉਹ ਇੱਕੋ ਹੀ ਹੈ। ਅੱਲਾ ਅੱਲਾ ਵਾਹਿਗੁਰੂ। ਜਿੰਨਾ ਤੁਸੀਂ ਸੁਰ ਉੱਚਾ ਲੈ ਕੇ ਜਾਓਗੇ, ਮੇਰਾ ਤਜਰਬਾ ਇਹ, ਤੁਹਾਡੇ ਦਿਮਾਗ ਦੇ ਵਿੱਚੋਂ ਮੈਂ ਕਹਿੰਦੀ ਹਾਂ 5 ਮਿੰਟ ਵੀ ਨਹੀਂ ਲੱਗਣੇ, ਪਹਿਲੇ ਵਾਹਿਗੁਰੂ ਕਹਿਣ ਦੇ ਨਾਲ ਹੀ ਨਾ ਦਿਮਾਗ ਦੇ ਵਿੱਚੋਂ ਗੰਦ ਮੰਦ ਨਿਕਲਣਾ ਸ਼ੁਰੂ ਹੋ ਜਾਊਗਾ। ਤੁਹਾਨੂੰ ਮਹਿਸੂਸ ਹੋਊਗਾ ਕਿ ਮੇਰੇ ਅੰਦਰੋਂ ਕੁਛ ਨਿਕਲ ਰਿਹਾ। ਇਹ ਬਹੁਤ ਹੀ ਪਾਵਰਫੁੱਲ ਮੰਤਰ ਨੇ ਔਰ ਇਹੀ ਜਪ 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 ਕੇ ਤੁਹਾਡਾ ਅੰਦਰੋਂ ਸਾਫ਼ ਹੋਣਾ ਸ਼ੁਰੂ ਹੋਏਗਾ ਔਰ ਤੁਹਾਡੇ ਜਿੰਨੇ ਆਪਣਾ ਅੰਦਰੋਂ ਸਾਫ਼ ਕਰਾਂਗੇ, ਉਨਾ ਹੀ ਵਾਹਿਗੁਰੂ ਦਾ ਵਾਸਾ ਹੋਏਗਾ ਔਰ ਉਨੀਆਂ ਹੀ ਰਿੱਧੀਆਂ ਸਿੱਧੀਆਂ ਆਪਾਂ ਨੂੰ ਆਉਣ ਲੱਗ ਜਾਂਦੀਆਂ ਨੇ। ਰਿੱਧੀਆਂ ਸਿੱਧੀਆਂ ਦਾ ਮਤਲਬ ਇਹ ਨਹੀਂ ਹੈਗਾ ਕਿ ਸ਼ਕਤੀਆਂ ਆਉਣ ਲੱਗ ਜਾਂਦੀਆਂ ਨੇ, ਮਤਲਬ ਸਾਨੂੰ ਚੰਗੇ ਮਾੜੇ ਦਾ ਪਤਾ ਲੱਗਣ ਲੱਗ ਜਾਂਦਾ ਹੈ। ਕੁਛ ਵੀ ਸਾਡੇ ਨਾਲ ਮਾੜਾ ਚੰਗਾ ਹੋਣਾ ਹੁੰਦਾ, ਸਾਨੂੰ ਅਨੁਭਵ ਜ਼ਰੂਰ ਹੋਣ ਲੱਗ ਜਾਂਦਾ। ਦੇਖੋ, ਮੇਰਾ ਤਾਂ ਇਹ ਤਜਰਬਾ ਮੇਰੇ ਨਾਲ ਹੋਇਆ, ਹੁੰਦਾ ਰਹਿੰਦਾ ਅਤੇ ਮੈਂ ਇਹ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਸੀ ਕਿ ਗੁਰਮੰਤਰ ਇਹੋ ਜਿਹੀ ਮੂਲ ਮੰਤਰ ਹੈ ਜਿਹਦੇ ਨਾਲ ਬਹੁਤ, ਮਤਲਬ ਮੈਂ ਤੁਹਾਨੂੰ ਕੀ ਦੱਸਾਂ ਕਿ ਸਾਰੇ ਸਰੀਰ ਦੀ ਗੰਦਗੀ ਦੀ ਸਫਾਈ ਹੋ ਜਾਂਦੀ ਹੈ। ਮੈਂ ਵੀ ਜਦੋਂ ਮੇਰਾ ਦਿਮਾਗ ਹੈਵੀ ਹੁੰਦਾ, ਭਾਰੀ ਹੁੰਦਾ ਜਾਂ ਟੈਨਸ਼ਨ ਦੇ ਵਿੱਚ ਹੁੰਦਾ, ਸਟਰੈਸ ਦੇ ਵਿੱਚ ਹੁੰਦਾ, ਤਾਂ ਮੈਂ ਇਹ ਜਾਪ ਜ਼ਰੂਰ ਕਰਦੀ ਹਾਂ ਜਾਂ ਮੈਂ ਕੋਈ ਵੀ ਸ਼ਬਦ ਜ਼ਰੂਰ ਪੜ੍ਹਦੀ ਹਾਂ ਜਿਸ ਦੇ ਨਾਲ ਬਹੁਤ ਮਨ ਸ਼ਾਂਤ ਹੁੰਦਾ। ਮੇਰਾ ਆਪਣਾ ਤਜਰਬਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਔਰ ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਕੇ ਜਾਇਓ। ਜੇ ਨਹੀਂ ਚੰਗੀ ਲੱਗੀ ਤਾਂ ਕੋਈ ਗੱਲ ਨਹੀਂ ਵੀਰ ਜੀ, ਤਾਂ ਆਪਣਾ ਅੱਗੇ ਨਿਕਲ ਲਿਓ। ਠੀਕ ਹੈ ਜੀ, ਤੇ ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ 'ਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ।